ਇਹ ਪੰਪ ਤੇ ਰਾਤ ਆਪਣਾ ਟਿਕਾਣਾ ਆਹ ਜਗ੍ਹਾ ਤੇ ਸੀਗਾ। ਇੱਥੇ ਹਵਾ ਦੀ ਥੋੜ੍ਹੀ ਜਿਹੀ ਓਟ ਕਰਕੇ ਇੱਥੇ ਤੰਬੂ ਲਾ ਲਿਆ ਸੀ ਤੇ ਸਾਈਕਲ ਨੂੰ ਉਹਦੇ ਨਾਲ ਜਿੰਦਾ ਲਾਤਾ ਸੀਗਾ, ਜਿੰਦਾ ਵੀ ਲਾਉਣਾ ਲਾਜ਼ਮੀ ਸੀ। ਤੇ ਇੱਥੇ ਸਾਰੀ ਰਾਤ ਕੁੱਤੇ ਭੌਂਕਦੇ ਰਹੇ, ਕੁੱਤਿਆਂ ਨੇ ਬਹੁਤ ਠਿੱਠ ਕੀਤਾ। ਹੁਣ ਪੂਛ ਮਾਰਦਾ, ਸਾਰੀ ਰਾਤ ਬਹੁਤ ਰੇਲ ਬਣਾਈ ਇਹਨਾਂ ਨੇ। ਗਲਫ ਦੇ ਵਿੱਚ ਕੁੱਤੇ ਸਿਰਫ ਇੱਥੇ ਮਿਲੇ ਸੀਗੇ ਤੇ ਇੱਥੇ ਇਹਨਾਂ ਨੇ ਸੌਣ ਨਹੀਂ ਦਿੱਤਾ। ਉਧਰਲੇ ਪਾਸੇ ਮਸਜਿਦ ਦੀਆਂ ਆਵਾਜ਼ਾਂ ਵੀ ਸਵੇਰੇ ਆਉਂਦੀਆਂ ਰਹੀਆਂ ਤੇ ਆਹ ਹੁਣ ਖੁੱਲਿਆ ਢਾਬਾ ਤੇ ਇਧਰਲਾ ਬੰਦ ਹੋ ਗਿਆ ਸੀ। ਜਿੱਥੇ ਨੇੜੇ ਆਪਾਂ ਟੈਂਟ ਲਾਇਆ ਸੀ ਉੱਥੇ ਆਹ ਸੀਗਾ ਵੀਰਾਂ ਦਾ। ਇਹਦੇ 'ਚ ਇੱਕ ਬਾਈ ਨੇਪਾਲ ਵਾਲਾ, ਪਰ ਉਹਦਾ ਜਨਮ ਪੰਜਾਬ ਦਾ ਹੋਇਆ, ਜਲੰਧਰ ਦਾ, ਤਾਂ ਕਰਕੇ ਉਹਨੇ ਵਧੀਆ ਲਿਹਾਜ਼ ਪਾਈ। ਰੋਟੀ ਨਹੀਂ ਮਿਲਦੀ ਇੱਥੇ, ਇਹਨੂੰ ਪਰੌਂਠਾ ਕਹਿੰਦੇ ਨੇ, ਮੈਦੇ ਦਾ ਹੁੰਦਾ, ਇਹ ਮਿਲਦਾ ਬਾਹਲੇ ਦੇ ਗਏ ਤਾਂ ਯਾਰ।
ਗਲਫ ਸਾਰਾ ਘੁੰਮੋਗੇ?
ਹਾਂ ਵੀਰੇ,
ਹੁਣ ਕਿਹੜੀ ਗਲੀ ਤੋਂ ਆਇਆ, ਕਿਹੜੀ ਕੰਟਰੀ ਤੋਂ ਆਇਆ?
ਹੁਣ ਕੁਵੈਤ ਜਾਣਾ ਬਾਈ, ਕੱਲ੍ਹ ਬਹਿਰੀਨ ਤੋਂ ਆਇਆ।
ਕੁਵੈਤ। ਹਾਂ, ਇੱਕ ਦਿਨ ਚ ਕਿੰਨੇ ਕਿਲੋਮੀਟਰ ਚੱਲ ਲੈਂਦੇ ਹੋ?
ਹੂੰ ਸ਼ੌਕ
ਸਾਈਕਲ 'ਚ?
ਹੂੰ ਅੱਜ ਵੇਖੋ ਮੇਰੇ ਖਿਆਲ ਚ ਵੱਧ ਨਿਕਲ ਜਾਣਾ ਅੱਜ, ਪੱਧਰ ਆ ਹਨਾ, ਪਹਾੜ ਨਹੀਂ ਹੈਗੇ ਇੱਧਰ।
ਅੱਜ ਤਾਂ ਮੀਂਹ ਵੀ ਪਊਗਾ।
ਮੀਂਹ ਪਊਗਾ ਅੱਜ, ਰਾਤ ਵੀ ਸੀਗੀਆਂ ਕਣੀਆਂ।
ਪਊਗਾ ਰਾਤ। ਤੇ ਕੁਵੈਤ ਜਾਓ ਤੇ ਸਭ ਕੁਝ ਲਾਇਸੈਂਸ, ਲਾਇਸੈਂਸ, ਸੌਰੀ, ਵੀਜ਼ਾ ਵੂਜ਼ਾ ਦਾ ਕੀ ਸਿਸਟਮ ਹੈ?
ਵੀਜ਼ੇ ਲੈਣੇ ਪੈਂਦੇ ਵੀਰ ਸਾਰੇ ਹੀ,
ਹਾਂਜੀ,
ਵੀਜ਼ੇ ਲਏ ਸਾਰੇ।
ਉੱਥੇ ਲੈ ਕੇ ਜਾ ਕੇ ਲੈਣਾ ਪੈਣਾ ਨਾ।
ਕੁਵੈਤ ਦਾ ਵੀਜ਼ਾ ਲਿਆ ਹੋਇਆ।
ਲਿਆ ਹੋਇਆ ਹੈ।
ਹੂੰ ਚਾਹ ਹੈਗੀ ਬਿਨਾਂ ਥੋੜ੍ਹਾ ਘੱਟ ਮਿੱਠੇ ਵਾਲੇ ਦੇਈ ਮੇਰਾ ਵੀਰ,
ਜਾ ਹੈਗੀ। ਮਿੱਠਾ ਘੱਟ ਦੁੱਧ ਵਾਲੇ।
ਦੁੱਧ ਪਾ ਦੀ ਵੀਰ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਦਮਾਮ ਤੋਂ ਕੁਵੈਤ ਨੂੰ ਜਾਂਦੇ ਰਾਹ ਤੇ, ਕੁਵੈਤ ਦਾ ਬਾਰਡਰ ਇੱਥੋਂ ਦੂਰ ਆ। ਅੱਜ ਵਾਟ ਕੱਢਾਂਗੇ, ਲੰਮੀ ਵਾਟ ਕੱਢ ਕੇ ਆਪਾਂ ਕੁਵੈਤ ਦੇ ਨੇੜੇ ਹੋਵਾਂਗੇ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਅੱਜ ਦੀ ਵੀਡੀਓ ਦੇ ਨਾਲ। ਆਹ ਪੰਪ ਤੇ ਆਪਣਾ ਰਾਤ ਦਾ ਟਿਕਾਣਾ ਸੀਗਾ ਤੇ ਬੱਦਲਵਾਈ ਹੈਗੀ ਆ। ਇਹ ਪੰਪ ਨੂੰ ਕਿਹਾ ਜਾਂਦਾ, ਆਪਣੇ ਟਰੱਕਾਂ Punjabi ਦੇ ਟਰੱਕਾਂ ਵਾਲੇ ਚੱਲਦੇ, ਉਹ ਦਰਖਤਾਂ ਵਾਲਾ ਪੰਪ ਕਹਿੰਦੇ ਆ ਇਹਨੂੰ। ਦਰਖਤ ਬਹੁਤ ਨੇ ਇੱਥੇ।
ਗੱਲ ਉਹੀ ਆ ਜਿਹਦਾ ਡਰ ਸੀ, ਹਵਾ ਬਿਲਕੁਲ ਸਿੱਧੀ ਅੱਜ। ਅੱਜ ਵਾਟ ਕੱਢਣੀ ਬਹੁਤ ਔਖੀ, ਸੜਕ ਬੜੀ ਅੱਗੇ। ਪਿਛਲੇ ਦਿਨਾਂ 'ਚ ਜਿੰਨੀ ਵੀ ਹਵਾ ਵਗਦੀ ਰਹੀ, ਉਹ ਤੋਂ ਸਭ ਤੋਂ ਤੇਜ਼ ਅੱਜ। ਕੱਲ੍ਹ ਕੱਲ੍ਹ ਬਹੁਤ ਸੋਹਣਾ ਮਾਹੌਲ ਸੀਗਾ, ਕੱਲ੍ਹ ਸਾਈਕਲ ਵਧੀਆ ਭੱਜਿਆ। ਅੱਜ ਦੀ ਹਵਾ ਸਭ ਤੋਂ ਤੇਜ਼ ਆ, ਪੈਂਤੀ ਛੱਤੀ ਦੀ ਰਫ਼ਤਾਰ ਦਿਖਾਈ ਜਾਂਦੀ ਐ ਐਪ ਇੱਥੋਂ ਵਾਲੀ। ਘੰਟੇ ਦੇ ਵਿੱਚ ਵੀਹ ਕਿਲੋਮੀਟਰ ਵਾਟ ਨਿਕਲਦੀ ਹੁੰਦੀ ਆ ਸਾਈਕਲ ਤੇ ਸਾਫ਼ ਸੜਕ ਤੇ, ਪਰ ਅੱਜ ਪੰਜ ਕਿਲੋਮੀਟਰ ਨਿਕਲੀ ਆ। ਉਹ ਦੂਰ ਦੂਰ ਤੱਕ ਮਾਰੂਥਲ ਤੇ ਉੱਡਦਾ ਰੇਤਾ ਦਿਸਦਾ। ਇਹਨਾਂ ਤੇਜ਼ ਹਨੇਰੀਆਂ ਦੇ ਵਿੱਚ ਪੁਲਿਸ ਵਾਲੇ ਵੀਰ ਮਿਲੇ ਤੇ ਉਹ ਕਹਿੰਦੇ ਵੀ ਭਾਈ ਕ੍ਰਾਸ ਵਿੰਡ ਆ, ਸਾਈਕਲ ਨਹੀਂ ਚਲਾਉਣ ਦੇਣਾ ਤੈਨੂੰ ਇਸ ਰੋਡ ਤੇ। ਦੋ ਵਾਰੀ ਮਿਲੇ, ਦੂਜੀ ਵਾਰੀ ਉਹਨਾਂ ਨੇ ਮੈਨੂੰ ਇਹ ਬਾਈ ਹੁਣਾਂ ਨਾਲ ਕਿਹਾ ਵੀ ਤੁਸੀਂ ਇਹਨਾਂ ਨਾਲ ਲਿਫਟ ਲਓ। ਇਹ ਬਾਈ ਨੇ ਪੁਲਿਸ ਵਾਲਿਆਂ ਨੂੰ ਦੇਖ ਕੇ ਆਪ ਹੀ ਗੱਡੀ ਰੋਕ ਲਈ। ਇਹ ਵੀਰ ਹੈਗਾ ਪਿਸ਼ਾਵਰ ਤੋਂ, ਪਾਕਿਸਤਾਨ ਤੋਂ, ਪਿਆਰ ਵਾਲਾ ਬੰਦਾ। ਹੁਣ ਬਾਈ ਹੁਣਾਂ ਨਾਲ ਲਿਫਟ ਲੈ ਕੇ ਗਾਂਹ ਤੱਕ ਜਾਵਾਂਗੇ। ਹਨੇਰ ਵੱਧ ਰਿਹਾ ਲਗਾਤਾਰ। ਸਫ਼ਰਾਂ ਦੀ ਇਹ ਖੂਬਸੂਰਤੀ ਹੁੰਦੀ ਹੈ ਵੀ ਇਹੋ ਜਿਹੇ ਵੀਰ ਭਰਾ ਮਿਲ ਜਾਂਦੇ ਨੇ ਜਿਹੜੇ ਮਦਦ ਕਰਦੇ ਆ। ਬਾਈ ਹੁਣੀ ਲਹਿੰਦੇ ਪੰਜਾਬ ਤੋਂ ਨੇ, ਨਹੀਂ ਪਾਕਿਸਤਾਨ ਤੋਂ ਨੇ, ਪਿਸ਼ਾਵਰ ਤੋਂ, ਵਾਹਗੇ ਦੇ ਬਾਰਡਰ ਤੇ ਰਾਹ ਪੁੱਛਦੀ ਪਿਸ਼ੌਰਾਂ ਦੇ। भाई साहब कैसे हो?
मैं बिल्कुल ठीक हूँ अल्हम्दुलिल्लाह। आप कैसे हैं?
बहुत बढ़िया। आपका नाम?
मेरा नाम फ़ारूक ज़मान ख़ान है। मैं पाकिस्तान से हूँ, पेशावर, पेशावर बन्नू एक्चुअली,
जी। ओके, हाँ, बन, B A double N,
B A double N U Bannu.
बन।
Yes.
जी जी जी।
तो
तो कित, कितने सालों से आप इस देश में?
मैं अठारह दिसंबर दो हज़ार नौ को आया था।
ओके।
तो दो हज़ार सोलह में, अगस्त दो हज़ार सोलह में फ़ाइनल एग्ज़िट चला गया, फिर वापस आया दो हज़ार सत्रह में और अभी भी इधर ही हैं, मेहनत मजदूरी करते हैं।
जी।
बहुत सारे दोस्त हैं इंडिया से, स्पेशली मुझे जो बहुत याद आते हैं, दीपक चौहान साहब हो गए, अभिमन्यु पोनस हो गए, केरला से हैं, या मनीष कुमार राय हो गए, अपना बिहार से लिबिन जोसेफ हो गए, लिबिन वर्गिस हो गए, तो बहुत चाहने वाले हैं, बहुत दोस्त हैं।
ओके। जी। ओके। ਜੀ ਜੀ,
आप लोग जहाँ पे भी हैं, मेरी तरफ से बहुत सारा प्यार और ढेरों सलाम, ढेरों दुआएं। आप लोग हमेशा मुझे याद रहेंगे। इंडिया तो वैसे भी मुझे बहुत प्यारा लगता है, ये मेरे पुरखों का देश है।
ਬਿਲਕੁਲ
तो ऐसे जब दोस्त भी मिल जाते हैं तो वो तो खुशी दोबाला हो जाती है।
ਬਿਲਕੁਲ ਬਿਲਕੁਲ। ਵੀਰ ਹੁਣਾਂ ਨੇ ਮੈਨੂੰ ਪੁੱਛਿਆ ਵੀ ਤੁਹਾਡਾ ਜਿਹੜਾ ਸ਼ਹਿਰ ਪਿੰਡ ਆ ਉਹ ਬਾਰਡਰ ਤੋਂ ਕਿੰਨੀ ਦੂਰ ਆ। ਪਾਕਿਸਤਾਨ ਵਾਲੇ ਮਿੱਤਰ ਐਂ ਹਿਸਾਬ ਲਾਉਂਦੇ ਹੁੰਦੇ ਆ। ਮੈਂ ਕਿਹਾ ਵੀ ਅਸੀਂ ਵਾਹਗੇ ਬਾਰਡਰ ਤੋਂ ਦੋ ਸੌ ਕਿਲੋਮੀਟਰ ਦੂਰ ਆ। ਇਹ ਕਹਿੰਦੇ ਅਸੀਂ ਛੇ ਸੌ ਕਿਲੋਮੀਟਰ ਦੂਰ ਤੋਂ। ਅਸਲ 'ਚ ਆਪਾਂ ਸਾਰੇ ਇੱਕ ਖਿੱਤੇ ਦੇ ਰਹਿਣ ਵਾਲੇ, ਆਪਣਾ ਖਾਣ ਪੀਣ, ਆਪਣੀ ਬੋਲੀ, ਆਪਣੇ ਚਿਹਰੇ ਮੋਹਰੇ ਰਲਦੇ ਆ।
हम्म।
ਇਹ ਉਸ ਜਿਹੀ ਉਹੋ ਜਿਹੀ ਗੱਲ ਆ ਜਿਵੇਂ ਸਾਊਥ ਈਸਟ ਏਸ਼ੀਆ ਦੇ ਦੇਸ਼ ਆ, ਜਿਵੇਂ Malaysia, Laos, Vietnam, China, Cambodia, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਚਿਹਰਾ ਮੋਹਰਾ ਰਲਦਾ ਹੁੰਦਾ। ਆਪਾਂ ਸਾਰੇ ਇਸ ਖਿੱਤੇ ਵਾਲੇ ਇੱਕੋ ਜਿਹੇ ਹੁੰਦੇ ਆ। ਤਾਂ ਕਰਕੇ ਲੋਕ ਹੋਰ ਬਥੇਰੇ ਟੱਪ ਰਹੇ ਨੇ, ਕੋਈ ਸੁਡਾਨ ਦਾ ਟੱਪ ਰਿਹਾ ਜਾਂ ਕੋਈ ਕਿਤੋਂ ਦਾ ਫਿਰਦਾ, ਕੋਈ ਹੋਰ ਦੇਸ਼ਾਂ ਦੇ ਸੀਰੀਆ ਹੀ ਫਿਰਦੇ ਆ। ਭਾਈ ਉਹਨਾਂ ਨੂੰ ਪਤਾ ਸੀ ਇਹ ਆਪਾਂ ਨੂੰ ਜਾਣਦੇ ਆ, ਇਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਫਿਰ ਅਸੀਂ ਇਕੱਠੇ ਹੋ ਗਏ ਤੇ ਜਾਈ ਜਾਂਦੇ ਹਾਂ ਹੁਣ ਗਾਂਹ ਨੂੰ। Thanks a lot brother.
No problem. बस एक पैगाम है मेरा, आ, काश मैं इस दुनिया में जाने से पहले ये देखूं कि हमारे देशों के दरमियान जो एक लकीर है, मैं इसको ख़त्म होता देख सकूं।
ਜੀ ਜੀ, क्या बात है
जब हम अपने ही देश में, कोई पराया नहीं है, हिंदुस्तान भी मेरा है, पाकिस्तान भी आपका है।
जी।
काश मैं ये देख सकूं कि हम बग़ैर वीज़ा के, बग़ैर रोक टोक के, बग़ैर किसी नफ़रत के, बग़ैर नस्ली रंग मज़हब के हम एक दूसरे के साथ जाएं और प्यार करें।
जी
प्यार तो खैर हम एक दूसरे से करते ही हैं, लेकिन ये जो ज़ालिमाना बॉर्डर है जिसने हम एक दूसरे से रखा है, काश मैं इसको ख़त्म होता देख सकूं।
करते ही हैं। क्या बात है
जहाँ तक पहुँचे मेरा पैगाम मोहब्बत है।
जी जी,
मेरे इंडियन दोस्तों, आप सबको मेरा बहुत बहुत प्यार, सब सलामत रहें।
क्या बात है, ਬਹੁਤ ਵੱਡੀ ਗੱਲ ਹੈ ਇਹ। Thank you brother.
Okay bro.
ਇਹ ਇੱਥੋਂ ਦਾ ਇੱਕ ਪੈਟਰੋਲ ਸਟੇਸ਼ਨ ਆ ਜਿੱਥੋਂ ਸਵੇਰੇ ਸਾਈਕਲ ਸ਼ੁਰੂ ਕੀਤਾ ਸੀਗਾ। ਵਾਟ ਮਸਾਂ ਕੁ ਵੀਹ ਕਿਲੋਮੀਟਰ ਲੱਗੀ ਲੰਘੀ ਸੀ ਤੇਜ਼ ਹਵਾ ਹੋਣੇ ਕਰਕੇ। ਤੇ ਇਦੋਂ ਅੱਗੇ ਇੱਕ ਆ ਅਗਲਾ ਪੈਟਰੋਲ ਸਟੇਸ਼ਨ ਆ। ਰਾਹ ਦੇ ਵਿੱਚ ਕਿਤੇ ਵੀ ਕੁਝ ਨਹੀਂ ਮਿਲਦਾ।
नहीं नहीं, petrol pump.
Petrol pump. Saudi Arab ਦੇ ਵਿੱਚ ਪਾਕਿਸਤਾਨ ਵਾਲਿਆਂ ਦਾ ਪੂਰਾ ਬੋਲਬਾਲਾ। ਥਾਂ ਥਾਂ ਤੇ ਜਿਹੜੇ ਢਾਬੇ ਖੁੱਲ੍ਹੇ ਆ, ਇਹ ਵੀ ਪਾਕਿਸਤਾਨ ਵਾਲੇ ਵੀਰਾਂ ਦੇ ਆ। ਤੇ ਪਾਕਿਸਤਾਨ ਵਾਲੇ ਬਾਈ ਫਾਰੂਕ ਨਾਲ ਹੀ ਆਪਾਂ ਬੈਠੇ ਆ। ਇੱਥੇ ਚਾਹਾਂ ਦੇ ਕੱਪ ਸਾਂਝੇ ਕੀਤੇ ਜਾਣਗੇ। ਦੋਹਾਂ ਮੁਲਕਾਂ ਦੀਆਂ ਸੰਧੀਆਂ ਕਰਵਾ ਰਹੇ ਹਾਂ ਆਪਾਂ। ਲਓ ਜੀ, ਮਿੱਠਾ ਲਓ, ਤੁਸੀਂ ਵੀ ਵੰਡ ਲਓ।
चल
ਤੁਸੀਂ ਵੀ ਨਹੀਂ ਖਾਂਦੇ, ਮੈਂ ਵੀ ਬਹੁਤ ਜ਼ਿਆਦਾ ਘੱਟ ਖਾਂਦਾ ਇਹ।
बस मेरा तो इतना भी बस होगा।
ਫਿਰ ਮੇਰੇ ਨਾਲ ਤੁਸੀਂ ਧੱਕਾ ਕਰ ਜਾਣਾ।
ਹਵਾ ਅੱਜ ਕੱਲ੍ਹ ਸਾਊਦੀ ਅਰਬ 'ਚ ਨਹੀਂ, ਸਾਰੇ ਇਸ ਗਲਫ ਰੀਜਨ ਦੇ ਵਿੱਚ ਵਗੀ ਜਾਂਦੀ ਆ। ਜਿਹੜੀ ਵੈਦਰ ਐਪਲੀਕੇਸ਼ਨ ਹੁੰਦੀ ਆ ਆਪਣੇ ਆਈਫੋਨ ਦੇ ਵਿੱਚ, ਉਹ ਦੱਸ ਦਿੰਦੀ ਹੁੰਦੀ ਆ ਵੀ ਹਵਾ ਦਾ ਮੁਹਾਨ ਕਿੱਧਰ ਨੂੰ ਆ ਤੇ ਕਿੱਥੇ ਕਿੱਥੇ ਵਗ ਰਹੀ ਹੈ ਤੇ ਉਹਦੀ ਹਵਾ ਦੀ ਕਿੰਨੀ ਸਪੀਡ ਆ। ਚੱਲੀਏ ਵੀਰ। ਇਹ ਬਹੁਤ ਵੱਡਾ ਪੈਟਰੋਲ ਪੰਪ ਆ, ਪੈਟਰੋਲ ਸਟੇਸ਼ਨ ਬਣਿਆ ਹੋਇਆ। ਇਹ ਸਾਰਾ ਕੁਝ ਉਸੇ ਤਰ੍ਹਾਂ ਦਾ ਹੀ ਆ। ਮਸਜਿਦ ਬਣੀ ਹੋਈ ਆ। ਸ਼ਾਇਦ ਕੁਛ ਇਹੋ ਜਿਹੇ ਸਾਊਦੀ ਅਰੇਬੀਆ 'ਚ ਇਹੋ ਜਿਹੇ ਪੈਟਰੋਲ ਪੰਪ ਵੀ ਹੈਗੇ ਜਿੱਥੇ ਮਿਲ ਜਾਂਦਾ ਕਮਰਾ ਵੀ ਮਿਲ ਜਾਂਦਾ ਰਹਿਣ ਲਈ।
इंशाअल्लाह हम आपको याद करेंगे। और
बिल्कुल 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 बिल्कुल, धन्यवाद आपका भाई साहब जी।
बस ये ऊपर वाले का मेरे लिए सबसे बड़ा गिफ्ट था इस साल का और पिछले दो हज़ार तेईस का।
क्या बात है।
हाँ, तो ये मैं अपने मन में रखूँगा, ये मेरे जहन में होगा और मैं इसको हमेशा याद करूँगा।
जी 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 बिल्कुल, बहुत बहुत धन्यवाद भाई साहब, बहुत बहुत धन्यवाद।
Thank you so much जी। नो प्रॉब्लम जी, ओके ज़रूर।
मिलते हैं कभी।
ओके, आवाज़ मार
ओके, ठीक है भैया, मिलते हैं कभी, फिर टच में रहेंगे।
ओके,
व्हाट्सएप का नंबर शेयर हो गया।
इंशाल्लाह ज़रूर, हम आपको फॉलो भी करते हैं।
जरूर जरूर, Okay, thank you, bye. ਆਪਣੇ ਉਹ ਪਾਕਿਸਤਾਨ ਵਾਲੇ ਬਾਈ ਨੇ ਪਿੱਛੇ ਹੀ ਰੁਕਣਾ ਸੀਗਾ, ਕੋਈ ਮੀਟਿੰਗ ਸੀ ਉਹਨਾਂ ਦੀ, ਉਹ ਚੰਗੇ ਅਹੁਦੇ ਤੇ ਸੀ ਵੀਰ ਹੋਣੀ, ਪਰ ਫਿਰ ਵੀ ਬਾਈ ਹੁਣੀ ਇੱਥੋਂ ਤੀਕ ਛੱਡ ਕੇ ਗਏ ਆ। ਤੇ ਉਹ ਕਹਿੰਦੇ ਵੀ ਨਹੀਂ, ਮੈਂ ਜੇ ਸਮਾਂ ਹੁੰਦਾ ਕਹਿੰਦੇ ਆਪਾਂ ਗਾਂਹ ਜਾਂਦੇ। ਵਧੀਆ ਬੰਦੇ ਮੋਹ ਮਿਲ ਜਾਂਦੇ ਸਫ਼ਰ ਦੇ। ਸਾਈਕਲ ਸਫ਼ਰ ਦੀ ਇਹ ਇਹਦਾ ਸੋਹਣਾਪਣ ਇਹੀ ਹੁੰਦਾ ਵੀ ਆਪਾਂ ਨੂੰ ਨਿੱਤ ਨਵੇਂ ਚਿਹਰੇ ਐਂ ਰਾਹਾਂ ਤੇ ਟੱਕਰ ਜਾਂਦੇ ਨੇ। ਤੇ ਇੱਥੇ ਆਪਣੇ ਇੱਕ ਆਪਣੇ ਪੰਜਾਬ ਵਾਲੇ ਵੀਰ ਦੀ ਨਿਗਾਹ ਪਈ ਹੁਣ ਆਪਣੇ ਤੇ, ਤੇ ਉਹਦਾ ਫੋਨ ਆਇਆ। ਉਹ ਕਹਿੰਦਾ ਬਾਈ ਵੀ ਇੱਥੇ ਉਹ ਸਫਾਨੀਆਂ ਪਿੱਛੇ, ਤੇ ਕਹਿੰਦਾ ਵੀ ਸਫਾਨੀਆਂ ਅਸੀਂ ਰਹਿੰਦੇ ਹਾਂ ਤੇ ਉੱਥੇ ਕਈ ਮੁੰਡੇ ਨੇ, ਕੈਂਪ ਆ ਉਹਨਾਂ ਦਾ, ਕਹਿੰਦਾ ਤੁਸੀਂ ਉੱਥੇ ਆ ਜਾਓ ਤੇ ਉੱਥੇ ਰਹੋ। ਸਮਾਂ ਤਾਂ ਅੱਜ ਬਾਰਾਂ ਹੀ ਵਜੇ ਆ, ਪਰ ਹਵਾ ਬਹੁਤ ਜ਼ਿਆਦਾ ਤੇਜ਼ ਹੋਣੇ ਕਰਕੇ ਅੱਜ ਸਾਈਕਲ ਦਾ ਫਾਹ ਨਹੀਂ ਪੈ ਰਿਹਾ ਇੱਥੇ ਭੋਰਾ ਵੀ ਕਿਤੇ। ਤੇ ਟਿਕਾਣਾ ਇੱਥੇ ਸਾਰੇ ਕਿਤੇ ਬਹੁਤ ਦੂਰ ਦੂਰ ਆ, ਪੰਪ ਵੀ ਜਿਹੜੇ ਪੰਜਾਹ ਪੰਜਾਹ ਕਿਲੋਮੀਟਰ ਦੀ ਵਿੱਥੀ ਤੇ ਆ, ਤੇ ਇਹੋ ਜਿਹੀ ਹਨੇਰੀ ਦੇ ਵਿੱਚ ਸਾਈਕਲ ਔਖਾ ਚੱਲਦਾ। ਦੇਖਦਾ ਮੈਂ ਉਹਨਾਂ ਬਾਈਆਂ ਕੋਲੇ ਜਾਂਦਾ, WhatsApp ਤੇ ਉਸ ਵੀਰ ਨੇ ਲੋਕੇਸ਼ਨ ਭੇਜੀ ਆ। ਇਸ ਵੇਲੇ ਆਪਾਂ ਖੜੇ ਹਾਂ ਸਾਊਦੀ ਅਰਬ ਕੁਵੈਤ ਨੂੰ ਜਾਂਦੇ ਰਾਹਾਂ ਤੇ, ਆਹ ਖੜਾ ਆਪਣਾ ਸਾਈਕਲ ਵੀਰ। ਇੱਥੇ ਸੜਕ ਦੇ ਦੋਹੇ ਪਾਸੇ ਬੋਤੇ ਹੀ ਬੋਤੇ ਆ, ਤਾਂ ਕਰਕੇ ਦੋਵੇਂ ਪਾਸੇ ਤਾਰ ਲਾਈ ਆ, ਤੇ ਅਰਬੀ ਦੇ ਵਿੱਚ ਵੀ ਲਿਖਿਆ ਹੋਇਆ ਵੀ ਬੋਤੇ ਨੇ, ਆਪਦਾ ਬਚਾਅ ਰੱਖੋ।
Yeah, hello.
Hi.
How are you?
Good, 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 good.
From where you are?
I'm from Kerala.
Kerala. Kerala is beautiful state.
Yes, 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 yes.
We visited last year.
Okay.
Okay. How long you here?
But it, I am working here.
Working here.
Yes.
Okay.
But actually, very nice to meet you. And you are doing a very good job. You know, it's an adventure activity. You are doing different countries through the G C C, and uh, it's a unique actually.
Yeah.
I feel unique.
Yeah.
Some some people like us, we are working here. We does not have any opportunity like this, you know. <laughs> Sometime due to some circumstances.
Yes. Yeah.
But it's a very great and all the best for your entire journey.
Yes.
Okay. Thank you.
Thank you. Thank you.
Thank you very much.
A lot of people, Kerala people meet us on the way.
Yes, yes.
Yeah. Okay, thank you. ਇਹ ਜਿਹੜੇ ਵੀ ਬੇਲੀ ਮਿਲਦੇ ਆ, ਪਿੱਕਾ ਲੈ ਕੇ ਮੂਹਰੇ ਖੜ ਜਾਂਦੇ, ਕਹਿ ਦਿੰਦੇ ਵੀਰੇ ਚੱਲ ਚੱਲੀਏ, ਤੈਨੂੰ ਛੱਡ ਕੇ ਆਈਏ। ਬਹੁਤ ਸਾਰੇ ਮਦਦਗਾਰ ਹੋਰ ਭਰਾ ਵੀ ਮਿਲੇ ਸੀ ਰਾਹ ਦੇ ਵਿੱਚ। Thanks a lot bro.
Thank you. Thank you.
Good, nice to meet you.
Thank you.
Okay. ਇਹ ਜਗ੍ਹਾ ਦਾ ਨਾਮ ਆ ਸਫਾਨੀਆ। ਦੂਰ ਮਾਰੂਥਲਾਂ ਦੇ ਵਿੱਚ ਇਹ ਇੱਕ ਪਿੰਡ ਸ਼ਹਿਰ ਜਾਂ ਵਸਿਆ ਹੋਇਆ। ਬਹੁਤ ਸਾਰੀਆਂ ਬਿਲਡਿੰਗ ਇਸ ਵੇਲੇ ਆਪਾਂ ਨੂੰ ਸਾਹਮਣੇ ਦੀਂਦੀਆਂ ਨੇ। ਹੈਰਾਨੀ ਹੁੰਦੀ ਹੈ ਵੀ ਇੱਥੇ ਵੀ ਜਿਹੜਾ ਕੁਛ ਐਂ ਬਣਾਈ ਬੈਠੇ ਆ ਇਹ। ਸਫਾਨੀਆ ਦੇ ਵਿੱਚ ਆਪਣੇ ਪੰਜਾਬ ਦੇ ਮਿੱਤਰ ਬੇਲੀ ਰਹਿੰਦੇ ਆ, ਉਹਨਾਂ ਵੀਰਾਂ ਕੋਲੇ ਚੱਲਦੇ ਆ। ਜਦੋਂ ਹਨੇਰੀ ਚੱਲ ਜਦੋਂ ਹਨੇਰੀ ਚੱਲਦੀ ਹੁੰਦੀ ਹੈ, ਜਦੋਂ ਟਰੱਕ ਕੋਲ ਦੀ ਲੰਘਦਾ, ਉਹ ਵੈਕਿਊਮ ਜਿਹਾ ਪੈਦਾ ਕਰ ਦਿੰਦਾ, ਉਹ ਸਾਈਕਲ ਨੂੰ ਆਪਦੇ ਵੱਲ ਨੂੰ ਖਿੱਚਦਾ। ਆਪਣੇ ਮਿੱਤਰਾਂ ਕੋਲੇ ਪਹੁੰਚੇ ਆਪਾਂ ਇੱਥੇ ਸ ਸਫਾਨੀਆਂ ਦੇ ਵਿੱਚ। ਇਧਰਲੇ ਪਾਸੇ ਜਿਹੜਾ ਆਹ ਸਾਹਮਣੇ ਦਿਸਦਾ ਗੂੜੇ ਜਿਹੇ ਰੰਗ ਵਾਲਾ ਵਿਲਾ, ਇਹਦੇ 'ਚ ਰਹਿੰਦੇ ਨੇ ਵੀਰ ਭਰਾ। ਬਹੁਤ ਸਾਰੇ ਏਸੀ ਲੱਗੇ ਹੋਏ ਆ, ਬਹੁਤ ਸਾਰੇ ਕਮਰੇ ਹੋਣਗੇ। ਕੈਂਪ ਹੁੰਦਾ ਅਸਲ ਦੇ ਵਿੱਚ, ਰਲ ਕੇ ਮੁੰਡੇ ਰਹਿੰਦੇ ਇਹਦੇ 'ਚ। ਇੱਥੇ ਟਿਕਾਣਾ ਕਰਾਂਗੇ ਅੱਜ ਦਾ। ਸਮਾਂ ਹਜੇ ਢਾਈ ਵਜੇ ਨੇ। ਵਾਟਾਂ ਕੱਢ ਕੇ ਆਪਾਂ ਹਨੇਰੀਆਂ ਨੂਰੀਆਂ ਦੇ ਵਿੱਚ ਆਹ ਕਮਰੇ 'ਚ ਪਹੁੰਚ ਗਏ ਆਪਣੇ ਮਿੱਤਰਾਂ ਕੋਲੇ। ਸਾਰੇ ਇੱਥੇ ਡਰਾਈਵਰ ਵੀਰ ਆ ਤੇ ਉਹ ਸਾਰੇ ਗਏ ਹੋਏ ਕੰਮਾਂ ਤੇ, ਤੇ ਇਹਨਾਂ ਦੇ ਵਿੱਚੋਂ ਇੱਕ ਬਾਈ ਇੱਥੇ ਆ। ਕਿੱਦਾਂ ਛੋਟੇ ਵੀਰ?
ਵਧੀਆ ਭਾਜੀ, ਤੁਸੀਂ ਸੁਣਾਓ?
ਬੱਲੇ ਬੱਲੇ ਯਾਰ, ਇੰਨਾ ਕੁਛ ਕਾਹਨੂੰ ਖੇਚਲਾਂ 'ਚ ਪਿਆ ਮੇਰਾ ਵੀਰ। ਕੁਛ ਨਹੀਂ ਖਾਣਾ ਪੀਣਾ ਆਪਾਂ, ਮੈਂ ਪੈਣਾ ਯਾਰ ਬਸ ਮੇਰਾ ਵੀਰ। ਬਾਕੀ ਬਾਈ ਕਦੋਂ ਕਦੋਂ ਕੁ ਆ ਜਾਣਗੇ?
ਖਾਓ ਖਾਓ ਜੀ। ਆ ਜਾਣਾ ਬਸ ਪੰਜ ਕੁ ਵਜੇ ਤੱਕ ਉਹਨਾਂ ਸਾਰਿਆਂ।
ਪੰਜ ਵਜੇ। ਰਾਤ ਦੀ ਡਿਊਟੀ ਵੀ ਹੁੰਦੀ ਕਿਸੇ ਦੀ?
ਹਾਂਜੀ। ਨਹੀਂ, ਨਾਈਟ ਹੀ ਆ ਸਾਰੇ।
ਰਾਤ ਇੱਥੇ ਰਹਿਣਾ ਹਰਿਆ?
ਹਾਂ।
ਠੀਕ ਆ ਬਾਈ।
ਹਾਂਜੀ।
ਤੁਸੀਂ ਕਿਹੜੇ ਇਲਾਕੇ ਤੋਂ?
ਮੈਂ ਗੁਰਦਾਸਪੁਰ ਭਾਈ।
ਕਿਹੜਾ ਪਿੰਡ ਬਾਈ ਦਾ?
ਠੁੰਡੀ ਪਿੰਡ ਆ ਦੁਰਾਂਗੇ ਲਾਗੇ।
ਦਰਾਂਗਲਾ, ਗਾਲੜੀ ਇਕੱਠੇ ਜੇ ਨਾ ਇਹ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ, ਗਿਆ ਹੋਇਆ ਤੁਹਾਡੇ ਇਲਾਕੇ 'ਚ ਮੈਂ।
ਠੀਕ ਠੀਕ।
ਠੀਕ ਆ ਬਾਈ, ਹੋਰ ਰਾਜੀ ਬਾਜੀ?
ਹਾਂਜੀ, ਵਧੀਆ ਸਭ ਭਾਈ।
ਚਲੋ।
ਸਮਾਂ ਆਥਣ ਦਾ ਤਕਰੀਬਨ ਸਾਢੇ ਕੁ ਚਾਰ, ਚਾਰ ਵੱਜ ਗਏ। ਉੱਧਰੋਂ ਆ ਕੇ ਉੱਥੇ ਅੰਦਰ ਬਾਈ ਹੁਣਾਂ ਕੋਲੇ ਮੈਂ ਸੌਂ ਗਿਆ ਸੀਗਾ ਰਾਤ। ਜਿੱਥੇ ਟੈਂਟ ਲਾਇਆ ਸੀ, ਸਾਰੀ ਰਾਤ ਕੁੱਤੇ ਭੌਂਕਦੇ ਰਹੇ, ਤਾਂ ਕਰਕੇ ਨੀਂਦ ਨਹੀਂ ਆਈ ਸੀ ਤੇ ਇੱਥੇ ਆ ਕੇ ਸੁੱਤੇ ਸੀ। ਹੁਣ ਆਪਾਂ ਇੱਥੇ ਆਏ ਕਿਵੇਂ ਆ? ਬਾਰ-ਬਾਰ ਜਦੋਂ ਬਾਈ ਮਿਲਿਆ ਸੀਗਾ ਪਾਕਿਸਤਾਨ ਵਾਲਾ, ਉੱਥੇ ਇੱਕ ਵੀਰ ਨੇ ਸਾਨੂੰ ਦੇਖ ਲਿਆ ਆਪਣੇ ਪੰਜਾਬ ਵਾਲੇ ਨੇ, ਤੇ ਉਹ ਵੀ ਬਾਈ ਨੇ ਇਸ ਵੀਰ ਨੂੰ ਫੋਨ ਕੀਤਾ, ਕਹਿੰਦਾ ਵੀ ਇੱਥੇ ਫਿਰਦਾ ਘੁੱਦਾ ਤੇ ਫੋਨ ਕਰਿਓ। ਫਿਰ ਫੋਨ ਤੇ ਸੰਪਰਕ ਹੋਇਆ ਤੇ ਫਿਰ ਆਪਾਂ ਇੱਥੇ ਆਹ ਬਿਲਡਿੰਗ ਦੇ ਵਿੱਚ ਇੱਥੇ ਰਹਿ ਰਹੇ ਹਾਂ ਬਾਈ ਉਹਨਾਂ ਕੋਲੇ। ਤੇ ਇੱਥੇ ਇਹਨਾਂ ਨੇ ਦੱਸਿਆ ਵੀ ਬਹੁਤ ਸਾਰੇ Punjabi ਵੱਸਦੇ ਆ, Punjabi ਮੁੰਡੇ ਰਹਿੰਦੇ ਆ ਤੇ ਸਾਰੇ ਟਰੱਕ ਚਲਾਉਂਦੇ ਆ। ਇਹ ਭਰਤ ਪਾਉਂਦੇ ਆ, ਅਸਲ ਦੇ ਵਿੱਚ ਰੰਬਲ ਲਿਆਉਂਦੇ ਆ ਕੁਵੈਤ ਵਾਲੇ ਪਾਸਿਓਂ ਤੇ ਇੱਥੇ ਵਿਛਾਉਂਦੇ ਆ ਉਹ ਧਰਤੀ ਤੇ। ਹੁਣ ਇਸ ਵੇਲੇ ਆਪਾਂ ਜਾ ਰਹੇ ਹਾਂ ਬਾਜ਼ਾਰ ਵੱਲ। ਉਹ ਵੀ Punjabi ਮੁੰਡਾ ਹੀ ਆ। ਤੇ ਇੱਥੇ ਆਪਾਂ ਆਏ ਆ ਬਾਈ ਲੰਬੜ ਕੋਲੇ। ਲੰਬੜ ਵੀਰ ਝਾਕਿਓ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਲੰਬੜ ਦਾ ਪਿੰਡ ਦਰਾਂਗਲਾ, ਗਾਲੜੀ ਸੁਲਤਾਨੀ, ਦਰਾਂਗਲਾ ਪਿੰਡ ਦੇ ਮੁੰਡੇ ਰਹਿੰਦੇ ਇੱਥੇ। ਤੇ ਇਹ ਵੀਰ ਹੁਣਾਂ ਕੋਲ ਇੱਧਰ ਰਾਤ ਦਾ ਟਿਕਾਣਾ। ਹੁਣ ਬਾਜ਼ਾਰ ਵੱਲ ਜਾ ਰਹੇ ਆ, ਮਾੜਾ ਮੋਟਾ ਇੱਥੇ ਖਰੀਦਦਾਰੀ ਕਰਨ ਲਈ। ਬਾਜ਼ਾਰ ਇੱਥੇ ਪੈਟਰੋਲ ਪੰਪ ਨੂੰ ਕਿਹਾ ਜਾਂਦਾ ਮੱਤਾ, ਮੱਤੇ ਤੇ ਚੱਲੇ ਆ ਮੁੰਡੇ। ਰੂਮ ਨੰਬਰ ਤੀਹ। ਆਪਣੇ ਗਲਫ ਸਾਈਕਲ ਟੂਰ ਦੌਰਾਨ ਓਮਾਨ ਦੇ ਵਿੱਚ ਵੀ ਕੈਂਪਾਂ ਦੇ ਵਿੱਚ ਰਹੇ, ਦੁਬਈ 'ਚ ਵੀ, ਕਤਰ ਦੇ ਵਿੱਚ ਵੀ ਇੱਕ ਵਾਰੀ ਵਾਹ ਪਿਆ ਸੀ ਤੇ ਅੱਜ ਆਪਾਂ ਇੱਥੇ ਇੱਕ ਕੈਂਪ ਦੇ ਵਿੱਚ ਆ। ਕੈਂਪ ਦੇ ਵਿੱਚ ਇਹੋ ਜਿਹਾ ਮਾਹੌਲ ਹੁੰਦਾ, ਸਾਰੇ ਮਿੱਤਰ ਬੇਲੀ ਇਕੱਠੇ ਹੋ ਕੇ ਰੋਟੀ ਟੁੱਕ ਕਰਦੇ ਆ। ਇਹ ਸਾਰੇ ਵੀਰ ਸਵੇਰੇ ਪੰਜ ਵਜੇ ਕੰਮਾਂ ਤੇ ਨਿਕਲ ਜਾਂਦੇ ਆ ਤੇ ਸ਼ਾਮ ਦੇ ਪੰਜ ਵਜੇ ਤੱਕ ਇਹ ਟਰੱਕ ਚਲਾਉਂਦੇ ਆ, ਢੋਆ ਢੁਆਈ ਕਰਦੇ ਆ ਸਮਾਨ ਦੀ। ਕੋਈ ਲਸਣ ਛਿੱਲਦਾ, ਕੋਈ ਆਟਾ ਗੁੰਨਦਾ, ਕੋਈ ਦਾਲ ਭਾਜੀ ਦਾ ਕਰਦਾ ਪ੍ਰੋਗਰਾਮ। ਤੇ ਤੁਸੀਂ ਕਿਹੜੇ ਕਿਹੜੇ ਇਲਾਕਿਆਂ ਤੋਂ ਤੁਸੀਂ?
ਮੈਂ ਭਾਈ ਗੁਰਦਾਸਪੁਰ ਤੋਂ।
ਤੁਸੀਂ ਗੁਰਦਾਸਪੁਰ ਤੋਂ।
ਮੈਂ ਭਾਜੀ ਪਠਾਨਕੋਟ ਤੋਂ। ਮੈਂ ਭਾਈ ਗੁਰਦਾਸਪੁਰ ਤੋਂ।
ਤੁਸੀਂ ਵੀਰੇ?
ਭਾਈ ਲੁਧਿਆਣਾ।
ਤੇ ਤੁਸੀਂ?
ਪਠਾਨਕੋਟ ਤੋਂ ਭਾਜੀ।
ਠੀਕ ਆ। ਇਹ ਕਮਰੇ ਦੇ ਵਿੱਚ ਛੇ ਜਾਣੇ ਰਹਿੰਦੇ ਨੇ, ਇੱਕ ਵੀਰ ਨੇ ਹਜੇ ਆਉਣਾ ਇਹਨਾਂ ਚੋਂ। ਤੇ ਐ ਮਾਹੌਲ ਸਿਰਜਦੇ ਆ ਬਾਈ ਹੁਣੀ ਇਹ।
ਠੀਕ ਠੀਕ ਹੈ, ਠੀਕ ਹੈ। ਬਸ ਬਸ ਬਸ। ਕਿੱਥਾ ਕੱਚ ਪਾਣਾ ਫੜੋ ਬਾਈ।
ਵਿੱਚ ਪਾਈ ਮੈਨੂੰ ਦੋ ਕੁ ਚਮਚੇ ਚੌਲਾਂ।
ਭਾਂਡਿਆਂ ਦਾ ਬਚਾਅ ਕਰਦੇ ਫਿਰ ਇਹ।
ਇਹ ਭਾਈ ਨਹੀਂ ਖਾਣਾ, ਮੈਂ ਨਹੀਂ ਖਾਣਾ। ਚਲੋ ਵਧੀਆ, ਇਕੱਠੇ ਨਾਲ ਮਿਲ ਕੇ ਖਾ ਲਈਦਾ।
ਚੱਕੋ ਵੀਰੇ।
ਦੇ ਫਿਰ ਪਾ ਪਾ ਕੇ ਉਹਨਾਂ ਯਾਰ ਉਹ ਲੰਬੜਾ ਤੇਰੇ ਵਾਲਾ ਭਾਂਡਾ ਕਿੱਥੇ ਨਿੱਕਾ ਭਲਾ?
ਮੈਨੂੰ ਨਹੀਂ ਪਤਾ ਯਾਰ। ਇਹ ਜਿਹੜੇ ਵੀਰ ਬੈਠੇ ਆ ਇਸ ਵੇਲੇ ਆਪਾਂ ਨੂੰ ਦਿਸਦੇ ਆ, ਇਹਨਾਂ ਨੂੰ ਇਹ ਦੇਸ਼ ਦੇ ਵਿੱਚ ਇੱਕ ਇੱਕ ਸਾਲ ਹੋਇਆ ਸਾਰਿਆਂ ਨੂੰ। ਜਿੰਨੇ ਵੀ ਇਸ ਕੰਪਨੀ 'ਚ ਮੁੰਡੇ ਸਾਰੇ ਇੱਕ ਇੱਕ ਸਾਲ ਹੋਇਆ ਇਹਨਾਂ ਨੂੰ ਇਸ ਦੇਸ਼ ਦੇ ਵਿੱਚ ਆਇਆਂ ਨੂੰ। ਦੋ ਦੋ ਸਾਲਾਂ ਦਾ ਵੀਜ਼ਾ ਤੇ ਸਾਰੇ ਇਹ ਬਾਈ ਟਰੱਕ ਡਰਾਈਵਰ ਆ। ਆਈ ਆ ਵੀਰੇ ਗੱਲ?
ਇਦਾਂ ਹੀ ਹਾਂਜੀ।
ਛਕੋ ਫਿਰ ਪ੍ਰਸ਼ਾਦੇ।
ਚਲੋ ਬਾਈ।
ਇਹ ਕੰਪਨੀ ਦੇ ਇੱਥੇ ਕਈ ਕਮਰਿਆਂ ਦੇ ਵਿੱਚ ਆਪਣੇ ਪੰਜਾਬ ਵਾਲੇ ਮੁੰਡੇ ਰਹਿੰਦੇ ਆ, ਜਿਵੇਂ ਆਹ ਵੀਰ ਹੁਣੀ ਖੜੇ ਆ। ਤੁਸੀਂ ਕਿੱਥੋਂ ਵੀਰੇ?
ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ, ਪਟਿਆਲੇ ਤੋਂ।
ਪਟਿਆਲੇ ਤੋਂ ਬਾਈ।
ਬਹੁਤ ਸਾਰੇ ਵੀਰ ਭਰਾ ਇੱਥੇ ਆਏ, ਮਿਲੇ, ਗੱਲਾਂ ਬਾਤਾਂ ਕੀਤੀਆਂ। ਬਸ ਇਹ ਟਾਈਮ ਨਾਲ ਸੌਣਾ ਹੁੰਦਾ ਇਹਨਾਂ ਬਾਈਆਂ ਨੇ, ਮੁੜ ਕੇ ਸਵੇਰੇ ਪੰਜ ਵਜੇ ਕੰਮਾਂ ਤੇ ਨਿਕਲਣਾ ਹੁੰਦਾ। ਸ਼ਰਟਾਂ ਸ਼ੁਰਟਾਂ ਸਿੱਧੀਆਂ ਕਰ ਲਓ ਮੁੰਡਿਓ। ਠੀਕ ਆ ਵੀਰੇ, ਫਿਰ ਤੁਸੀਂ ਸੌਂ ਬਾਈ, ਮਿਲਦੇ ਹਾਂ ਆਪਾਂ ਸਵੇਰੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਚੰਗਾ ਬਾਈ, ਸਤਿ ਸ੍ਰੀ ਅਕਾਲ ਵੀਰੇ। ਠੀਕ ਹੈ ਜੀ, ਓਕੇ ਬਾਈ ਜਵਾਨੋ, ਗੁੱਡ ਨਾਈਟ।
ਓਕੇ ਬਾਈ, ਗੁੱਡ ਨਾਈਟ।
ਤੇ ਆਪਣਾ ਅੱਜ ਦਾ ਟਿਕਾਣਾ ਇਸ ਕਮਰੇ ਦੇ ਵਿੱਚ ਇਹਨਾਂ ਬਾਈਆਂ ਕੋਲੇ ਆ, ਤਾਂ ਥਾਂ ਬੈੱਡ ਲੱਗੇ ਹੁੰਦੇ ਆ ਜਿੱਥੇ ਸਾਰੇ ਵੀਰ ਭਰਾ ਆਪਣੇ ਇਹ ਰਹਿੰਦੇ ਆ। ਮਿਲਦੇ ਆ ਆਪਾਂ ਕੱਲ ਦੇ ਸਫ਼ਰ 'ਚ, ਕੱਲ ਦੀ ਵੀਡੀਓ ਦੇ ਨਾਲ ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ ਦਿਓ ਬਾਈ।
ਸਤਿ ਸ੍ਰੀ ਅਕਾਲ।